ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਇਹਨਾਂ ਵਿੱਚ ਬਾਈ ਬਾਈ ਦੀ ਇੱਕ ਵੈੜ ਵਿਕਾਊ ਆ। ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਮ ਹਰਤੇਜ ਸਿੰਘ ਜੀ, ਮੋਬਾਈਲ ਨੰਬਰ ਨੜਿੰਨਵੇਂ ਇੱਕ ਤਰਵੰਜਾ ਸੰਤਾਲੀ ਨੌ ਇੱਕੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈਡ ਦਿੰਦਾ ਕਿਹੜਾ ਸੂਆ ਸੂੰਦੀ ਆ?
ਇਹ ਪਹਿਲੇ ਸੂੰਦੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਮੰਨ ਕੇ ਚੱਲੋ ਜੀ ਪੰਜ ਦਿਨ ਬਾਕੀ ਹੈ ਇਹਦੇ।
ਪੰਜ ਕੁ ਦਿਨ ਲੈਂਦੀ ਆ।
ਹਾਂ, ਕੋਈ ਦੋ ਚਾਰ ਦਿਨ ਉੱਤੇ ਲੈ ਜਾਓ, ਗੱਲ ਵੱਖਰੀ ਹੈ।
ਸਹੀ ਗੱਲ ਆ। ਕੀ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਬਈ ਉਹਨਾਂ ਦੇ ਦੱਸਣ ਮੁਤਾਬਕ ਵੀਹ ਲੀਟਰ ਆ।
ਵੀਹ ਲੀਟਰ ਹੈ।
ਹਾਂ, ਆਪਾਂ ਤਾਂ ਬਸ ਬੈੜ ਹੀ ਲਿਆਂਦੀ ਸੀ।
ਹੂੰ, ਫੇਸ ਬੜਾ ਪਿਆਰਾ ਹਨਾ ਬਈ, ਲੈ ਫੇਸ ਦਿਖਾ ਦਈਏ।
ਹਾਂ ਵੀਰ,
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ। ਬੋਦੀ ਬਾਦੀ ਦੇਖੋ ਬਈ, ਕਿਆ ਬਾਤ ਆ। ਕੱਦ ਵੀ ਚੰਗਾ, ਸਮੀ ਪਲੀ ਆ, ਰਾਜੀ ਆ, ਥਣ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਆ ਬਈ, ਮੁੱਠੀ ਵਾਲਾ ਥਣ ਲੱਗਿਆ। ਜਿਵੇਂ ਪਹਿਲਾ ਸੂਆ ਸੂੰਦੀ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਥਾਂ ਤਾਂ ਪੂਰਾ ਚੋਟੀ ਦਾ ਕੱਢਿਆ ਡਾਕਟਰ, ਜਿਹੜਾ ਮੁੱਠੀ ਵਾਲਾ ਥਣ ਆ।
ਹੂੰ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ। ਖੋਲ ਦੇ ਬਈ, ਮਾੜੀ ਤੋੜ ਕੇ ਦਿਖਾ ਦੇ। ਚੰਗੀ ਆ ਬੜ, ਸੁਨੱਖੀ ਆ ਬਈ, ਪਹਿਲਾ ਸੂਆ ਗਰਮ ਵਾਲੀ ਸੂੰਦੀ ਆ।
ਬਸ ਪੁੱਤ,
ਕੱਦ ਫੁੱਲ ਆ ਬਈ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ ਬਈ, ਫੇਸ ਬੜਾ ਪਿਆਰਾ। ਬਾਕੀ ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ।
ਉਹ ਵੀ ਠੰਡੀ ਸੀ ਡਾਕਟਰ, ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਕੋਈ ਚੱਕਰੀ ਨਹੀਂ।
ਬਸ ਤੇਰੇ ਥੋੜੇ ਕੈਮਰੇ ਤੋਂ ਡਰਦੀ ਆ।
ਹਾਂ, ਤੇ ਮੁੱਲ ਕੀ ਇਹਦਾ ਜਾਇਜ਼ ਆ ਭਰਾ?
ਮੁੱਲ ਡਾਕਟਰ ਆਪਾਂ ਪਝੱਤਰ ਹਜ਼ਾਰ ਕਰਦੇ ਆ।
ਮਾਨਤਾਨ ਹੋ ਜਾ।
ਹਾਂ, ਬਸ ਇਹ ਚੋਂ ਮਾਣ ਤਾਣ ਕਰਾਂਗੇ।
ਠੀਕ ਆ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਲੇਵਾ ਦੇਖੋ, ਲੇਵੇ ਦੀ ਜਿਹੜੀ ਕੁਆਲਿਟੀ ਆ ਕਮਾਲ ਦੀ ਆ।
ਭਾਵੇਂ ਖੁੱਲੀ ਤੁਰੀ ਫਿਰੇ ਜਾ ਰਹੇ ਤਾਂ ਕੋਈ ਗੱਲ ਹੀ ਨਹੀਂ ਗੀ।
ਹੂੰ, ਸਹੀ ਗੱਲ, ਲੇਵਾ ਦੇਖੋ ਬਈ, ਕਿਆ ਬਾਤ। ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ ਆਏ ਨਹੀਂ ਬਈ, ਨੇੜੇ ਨਹੀਂ ਥਣ ਹੈਗਾ, ਪੂਰੀ ਵਿੱਥੀ ਤੇ ਲੈ।
ਬਸ ਪੁੱਤ ਬਸ।
ਇਧਰੋਂ ਵੀ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਗਿੱਠ ਲੇਵਾ ਕਰਮ ਵਾਲੀ ਦਾ ਮੂੰਹ ਤੋਂ ਬਈ, ਕਿਆ ਬਾਤ ਆ। ਮੁੱਲ ਜਾਇਜ਼ ਆ ਬਈ, ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।